ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰਕੋਤੜਾ ਤੋਂ ਸਕਟਨ ਸਕੱਤਰ ਛੇਰ ਸਿੰਘ ਮਹੀਵਾਲ ਔਰ ਜੋ ਕੱਲ ਦੀ ਇੱਕ ਜਿਹੜੀ ਘਟਨਾ ਵਾਂ ਕੰਗਰਾਂ ਨੌਤ ਤੇ ਕੁਲਵਿੰਦਰ ਕੌਰ ਦੇ ਵਿੱਚ ਚੱਲ ਰਹੀ ਆ ਕੁਲਵਿੰਦਰ ਕੌਰ ਜਿਹੜੇ ਆ ਉਹ ਮੇਰੇ ਛੋਟੇ ਭੈਣ ਜੀ ਆ ਔਰ ਅਸੀਂ 6 ਭੈਣ ਭਰਾ ਵਾਂ ਉਹ ਮੇਰੇ ਤੋਂ ਛੋਟੇ ਆ ਤੇ ਉਹ ਆਪਣੀ ਜਿਹੜੀ ਡਿਊਟੀ ਆ ਉਹ ਚੰਡੀਗੜ੍ਹ ਉਹਨਾਂ ਦੇ 에ਰਪੋਰਟ ਤੇ ਆ ਔਰ ਜਿਹੜੀ ਇਹ ਕੱਲ ਗੱਲ ਆਈ ਹੈ ਜਿੰਨੀ ਕ ਸਾਡੇ ਕੋਲ ਜਾਣਕਾਰੀ ਆ ਜੇ ਜਦੋਂ ਕੰਗਣਾ ਰਨੌਰਜੀ ਆਏ ਆ ਤੇ ਉਹਨਾਂ ਨੇ ਕੁਲਵਿੰਦਰ ਕੌਰ ਨੇ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਜਿਹੜਾ ਤੁਹਾਡਾ ਫੋਨ ਆ ਉਹਨੂੰ ਸਕੈਨਰ ਦੇ ਵਿੱਚ ਦੀ ਜਿਹੜਾ ਉਹ ਨਗਾਉਣਾ ਵਾ ਇਹ ਤੋਂ ਲੈ ਕੇ ਜੇ ਕੰਗਣਾ ਰਨੌਰਜੀ ਜਿਹੜੇ ਆ ਜਿਹੜਾ ਉਹਨਾਂ ਦਾ ਅੱਗੇ ਵੀ ਜਿੱਦਾਂ ਦੀ ਉਹ ਗੱਲ ਕਰਦੇ ਆ ਉਹਨਾਂ ਦੇ ਵਿੱਚ ਜਿਹੜੀ ਆ ਤੂ ਤੂ ਮੈਮੇ ਹੋਈ ਆ ਇਹਨੂੰ ਲੈ ਕੇ ਜਿਹੜਾ ਵਾ ਉਹ ਸਾਰੀ ਗੱਲਬਾਤ ਹੋਈ ਆ ਔਰ ਦੂਸਰੇ ਬੰਨੇ ਇਹ ਕਿਹਾ ਜਾ ਰਿਹਾ ਵਾ ਕਿ ਕੰਗਣਾ ਰਨੌਰ ਦੇ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਗਿਆ ਵਾ ਅਸੀਂ ਕਹਿੰਦੇ ਆ ਵੀ ਜੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਵਾ ਉਦੀ ਸਾਨੂੰ ਕੋਈ ਵੀਡੀਓ ਆਵੇ ਕੋਈ ਬਾਹਰ ਕੋਈ ਗੱਲ ਆਉਣੀ ਚਾਹੀਦੀ ਆ ਦੂਸਰੇ ਬੰਨੇ ਜਿਹੜੀ ਕੰਗਨਰ ਨੌਜ ਜੀ ਆ ਅਸੀਂ ਉਹਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਦੋਂ ਪਹਿਲਾਂ ਐਕਟਰ ਸੀਗੇ ਤੁਹਾਡੀਆਂ ਕੋ ਜੋ ਤੁਸੀਂ ਕਹਿੰਦੇ ਸੀ ਲੋਕ ਜਰ ਜਾਂਦੇ ਸੀ ਪਰ ਤੁਸੀਂ ਇਸ ਟਾਈਮ ਐਮਪੀ ਬਣ ਚੁੱਕੇ ਜੋ ਪਰ ਜਿਹੜੀ ਤੁਹਾਡੀ ਸ਼ਬਦਾਲੀ ਆ ਉਹ ਵੀ ਚੰਗੀ ਨਹੀਂ ਤੁਸੀਂ ਕਦੀ ਕਿਸਾਨਾਂ ਬਾਰੇ ਬੁਰਾ ਬੋਲਦੇ ਜੋ ਕਦੇ ਸਾਡੀਆਂ ਬੀਬੀਆਂ ਭਾਣਾ ਹਟਕੇ ਟਕੇ ਦੀਆਂ ਦਾਅਦੇ ਜੋ ਕਦੇ 100 100 ਰੁਪਏ ਤੇ ਦਿਹਾੜੀ ਜਿਹੜੇ ਆਏ ਉਹਨਾਂ ਉਹ ਦੱਸਦੇ ਜੋ ਇਸ ਕਰਕੇ ਜਿਹੜਾ ਕੰਗਨਰ ਨੌਜ ਜੀ ਵੱਲੋਂ ਇੱਕ ਬਿਆਨ ਆਇਆ ਆ ਕੀ ਕੌੜ ਖਾਸਤਾਨੀ ਇਹ ਦੇਖਦੀ ਏਕਤਾ ਤੇ ਖੰਡਰਤਾ ਨੂੰ ਜਿਹੜਾ ਵਾ ਉਹਨੂੰ ਉਹ ਤੋਂ ਖਤਰਾ ਵਾ ਅਸੀਂ ਮੰਗ ਕਰਦੇ ਹਾਂ ਕਿ ਕੰਗਣਾ ਨੌਦ ਦੇ ਉੱਤੇ ਵੀ ਜਿਹੜਾ ਵਾ ਉਹ ਐਫਆਰਏ ਦਰਜ ਹੋਣੀ ਚਾਹੀਦੀ ਸ਼ੇਰ ਸਿੰਘ ਜੀ ਤੁਹਾਡੀ ਜਿਹੜੀ ਐਨ ਆਰਸੂਨ ਮਹਿਬੂਬ ਨੂੰ ਜਿਹੜਾ ਸਸਪੈਂਡ ਕੀਤਾ ਗਿਆ ਹੈ ਕਿਵੇਂ ਦੇਖੋ ਦੇਖੋ ਜੇ ਮਹਿਕਮੇ ਵੱਲੋਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਵਾ ਉਹਨਾਂ ਤੇ ਜਿਹੜੀ ਆ ਕਾਰਵਾਈ ਕੀਤੀ ਗਈ ਆ ਤੇ ਕੰਗਣਾ ਰਨੌਤ ਤੇ ਵੀ ਬਰਾਬਰਤੀ ਹੋਣੀ ਚਾਹੀਦੀ ਆ ਕਿਸੇ ਨੂੰ ਵੀ ਟਾਰਗੇਟ ਕਰਕੇ ਕਹਿਣਾ ਕੌਣ ਖਾਲਸਤਾਨੀ ਕੀ ਇਹ ਜਹਿਜਾ ਕੰਗਣਾ ਨਰੌਦ ਜੀ ਲੋ ਇਹ ਕਹਿਣਾ ਵੀ ਇਹ ਖਾਲਸਤਾਨੀ ਹੈ ਅੱਤਵਾਦੀ ਆ ਮਾਇਓਵਾਦੀ ਆ ਇਹ ਪਾਕਿਸਤਾਨੀ ਆ ਇਹ ਕਹਿਣਾ ਕਿ ਗੰਦੀ ਨਾਲੀ ਦੇ ਕੀੜੇ ਆ ਇਹ ਜਹਿਜਾ ਇਹ ਵੀ ਜਿਹੜਾ ਕੰਗਣਾ ਨਰੌਦ ਜੀ ਨੂੰ ਵੀ ਜਿਹੜਾ ਵਾ ਉਹ ਜਿਹੜੇ ਬਿਆਨ ਆ ਉਹ ਸੋਚ ਸਮਝ ਕੇ ਦੇਣੇ ਚਾਹੀਦੇ ਆ ਅੱਜ ਕਿਸਾਨ ਜਿੱਥੇ ਬੰਦੀਆਂ ਆਈਆਂ ਨੇ ਸੂਬਾ ਪ੍ਰਧਾਨ ਨੇ ਕੋਚ ਨੇ ਕੀ ਵਿਚਾਰ ਆ ਦੇਖੋ ਜੀ ਜਦੋਂ ਇਹ ਗੱਲ ਆਈ ਆ ਅਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਆ ਔਰ ਜਦੋਂ ਇਹ ਗੱਲ ਆਈ ਆ ਤੇ ਪੂਰਾ ਦੇਸ਼ ਜਿਹੜਾ ਉਹ ਕੁਲਵਿੰਦਰ ਕੌਰ ਦੇ ਨਾਲ ਖੜਾ ਵਾ ਤੇ ਅਸੀਂ ਪਰਿਵਾਰ ਵੱਲੋਂ ਪੂਰਾ ਡਟ ਕੇ ਜਿਹੜਾ ਉਹਨਾਂ ਦੇ ਨਾਲ ਖੜੇ ਆ ਕਿਸੇ ਵੀ ਤਰ੍ਹਾਂ ਦਾ ਕੋਈ ਠਕਾ ਨਹੀਂ ਹੁੰਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ ਕੁਲਵਿੰਦਰ ਕੌਰ ਜਿਹੜੇ ਆ ਉਹ ਫੇਰ ਆਪਣੀ ਡਿਊਟੀ ਤੇ ਜਿਹੜੇ ਇਸੇ ਤਰ੍ਹਾਂ ਤਨਾਤ ਰਹਿਣਗੇ ਸੂਬਾ ਪ੍ਰਧਾਨ ਵੀ ਆਏ ਸਨ ਕਿ ਸਾਮ ਮਦਦ ਸੰਘਾਸ ਕਮੇਟੀ ਦੇ ਕੀ ਵਿਚਾਰਾਂ ਤੁਹਾਡੇ ਨਾਲ ਹੋਏ ਸੂਬਾ ਪ੍ਰਧਾਨ ਜੀ ਨਾਲ ਜਿਹੜੀ ਵੀ ਗੱਲਬਾਤ ਹੋਈ ਆ ਉਹਨਾਂ ਨੇ ਤੁਹਾਡੇ ਨਾਲ ਸਾਰੀ ਜਿਹੜੀ ਉਹ ਸ਼ੇਅਰ ਕਰ ਦਿੱਤੀ ਆ ਵੀ ਦੋਹਾਂ ਫੋਰਮਾਂ ਵੱਲੋਂ ਜਿਹੜਾ ਵਾ ਉਹ ਵਿਚਾਰ ਵਟਾਂਦਰਾ ਕਰ ਲਿੱਤਾ ਵਾ ਵੀ ਜੇ ਪੰਜਾਬ ਸਰਕਾਰ ਵੀ ਕੋ ਕਿਉਂਕਿ ਅੱਗੇ ਪੰਜਾਬ ਸਰਕਾਰ ਹਰਿਆਣਾ ਦੀ ਸਰਕਾਰ ਨੇ ਆ ਕੇ ਤੇ ਪੰਜਾਬ ਦੇ ਵਿੱਚ ਸ਼ੁਭ ਕਵਰਨਸਿੰਗ ਨੂੰ ਜਿਹੜਾ ਉਹ ਸ਼ਹੀਦ ਕੀਤਾ ਵਾ ਸਾਡੇ ਕਿਸਾਨ ਜਿਹੜੇ ਉਹ ਕੁੱਟੇ ਮਾਰੇ ਆ ਤੇ ਜਿਹੜੀ ਭਗਵੰਤ ਮਾਨ ਸਰਕਾਰ ਆ ਇਹ ਵੀ ਕਿਤੇ ਨਾ ਕਿਤੇ ਅੰਦਰ ਦੇ ਥੱਲੇ ਉਹਨਾਂ ਦਾ ਸੌਪੁੱਤ ਬਣ ਕੇ ਜਿਹੜੀ ਉਹ ਚੰਦ ਰਹੀ ਆ ਪਰ ਅਸੀਂ ਕਹਿਣਾ ਚਾਹੁੰਦੇ ਆ ਭਗਵੰਤ ਮਾਨ ਜੀ ਨੂੰ ਵੀ ਵੀ ਇਹਤੇ ਉਹਨਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਵਾ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਾਰਵਾਈ ਕਰਨ ਤੋਂ ਪਹਿਲਾਂ ਜਿਹੜਾ ਵਾ ਸੋਚਣਾ ਚਾਹੀਦਾ ਵਾ ਕਿ ਕਾਰਵਾਈ ਬਣਦੀ ਵੀ ਆ ਕਿ ਜਾਂ ਨਹੀਂ ਇਹ ਨਹੀਂ ਵੀ ਉਹ ਐਮਪੀ ਆ ਕੰਗੜਾ ਨਰੋਦ ਜੀ ਤੇ ਤੁਸੀਂ ਕਹਿ ਦੋਗੇ ਤੱਪੜ ਮਾਰਿਆ ਵਾ ਤੱਪੜ ਦੀ ਕੋਈ ਵਜ੍ਹਾ ਵੀ ਹੋ ਸਕਦੀ ਆ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਜਦੋਂ ਆਮ ਨਾਗਰਿਕ ਜਾਂਦਾ ਵਾ ਉਹਨਾਂ ਦੇ ਤਾਂ ਬੂਟਾਂ ਤੱਕ ਲਵਾ ਕੇ ਚੈੱਕ ਕੀਤਾ ਜਾਂਦਾ ਵਾ ਤੇ ਜੇ ਐਮਪੀ ਆਇਆ ਜਾਂ ਕੋਈ ਵੱਡੇ ਲੋਕ ਆ ਕੀ ਪਤਾ ਕਿਸੇ ਦਾ ਕਦੋਂ ਮਨ ਬਦਲ ਜੇ ਕਦੋਂ ਕੀ ਹੋ ਜੇ ਇਸ ਕਰਕੇ ਉਹਨਾਂ ਨੇ ਆਪਣੀ ਜਿਹੜੀ ਡਿਊਟੀ ਇਮਾਨਦਾਰੀ ਨਾਲ ਨਹੀਂ ਆ ਸਾਨੂੰ ਆਪਣੀ ਭੈਣ ਤੇ ਪੂਰਾ ਮਾਣ ਆ ਅਸੀਂ ਮਾਣ ਕਰਦੇ ਮੇਰਾ ਨਾਂ ਵੀਰ ਕੋਹਰਿਆ ਤੇ ਸਾਡਾ ਮਹੀਵਾਲਿਆ ਦੇਟ ਮੇਰੀ ਕੁਲਵਿੰਦਰ ਕੋਹਰਿਆ ਜੋ ਵੀ ਕਾਲਰ 에어ਪੋਰਟ ਤੇ ਹੋਇਆ ਉਹਨੇ ਠੀਕ ਕੀਤਾ। ਤਾਂ ਕਿ ਜੇ ਜੋ ਪਰਿਵਾਰ ਆ ਜੋ ਜਸੇ ਬੰਦੀ ਆ ਉਹਦੇ ਨਾਲ ਆ ਆ ਕੇ ਪਰ ਮੇਰੀ ਬੇਟੀ ਇਦਾਂ ਦੀ ਨਹੀਂ ਮੈਂ ਨਹੀਂ ਮੰਨਦੀ ਨੂੰ ਜਿੰਨਾ ਚਿਰ ਮੈਂ ਆਪਣੀ ਅੱਖੀਂ ਦੇਖਦੀ ਤੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਦੇਖੀ ਮੈਂ ਕੁਝ ਨਹੀਂ ਦੱਸ ਸਕਦੀ। ਮੈਂ ਕੁਝ ਨਹੀਂ ਕਹਿ ਸਕਦੀ। ਜਾਂ ਮੈਨੂੰ ਤੁਹਾਡੇ ਪਰਿਵਾਰ ਦਾ ਪਿਛੋਕੜ ਕੀ ਹੈਗਾ ਪੁੱਛਣ ਆਇਆ ਸੀ ਕਿ ਤੁਹਾਡੇ ਪਰਿਵਾਰ ਦੇ ਵਿੱਚ 4 ਔਰ 5 ਬੰਦੇ ਜਿਹੜੇ ਆ ਉਹ ਭਾਰਤੀ ਫੌਜ ਦੇ ਨਾਲ ਹੈਗੇ ਆ। ਕੌਣ ਕੌਣ ਹੈ ਇਹ ਇੱਕ ਮੇਰੇ ਕਮਰੇ ਆਪਣਾ ਹੈ ਦੋ ਮੇਰੇ ਜੇਠ ਆ ਗਦੇ ਜੇਠ ਹੀ ਆ ਇੱਕ ਜੇਠ ਮੇਰਾ ਪੂਰਾ ਆ ਗਿਆ ਇੱਕ ਜਲੰਦਰ ਆ ਇੱਕ ਕਪਤਾਨ ਸਾਹਿਬ ਪੇੜਦੇ ਆ ਤੇ ਬਾਕੀ ਹੁਣ ਮੇਰੇ ਪਤੀ ਘਰ ਵੀ ਪਹੁੰਚਦੇ ਵਿੱਚ ਆ ਬਾਕੀ ਉਹ ਮੇਰੇ ਜਵਾਈ ਵੀ ਦੂਜਾ ਵਾਰਾ ਹੈਗੇ ਆ ਪਣੇ ਮੇ ਉਹ ਜਵਾਈ ਮੇਰਾ ਸਾਰਾ ਪਰਿਵਾਰ ਸਾਡਾ 70 ਦੀ ਲੜਾਈ ਪੈਂਦੀ ਸੀ ਲੜਾਈ ਜੋ ਜੰਗ ਜਿੱਤਿਆ ਉਹ ਮੇਰੇ ਜੇਠਾਂ ਨੇ ਉੱਥੇ ਤੇ ਜਾ ਉਸ ਟਾਈਮ ਤੇ ਪੱਤੇ ਖਾ ਖਾ ਕੇ ਪਿਪਲਾਂ ਦੀ ਤੇ ਦੂਜਾ ਭੁੱਖੇ ਤੇ ਆਏ ਉੱਥੇ ਤੇ ਜਾ ਲੜਦੇ ਰਹ ਜਾਂ ਓਏ ਇਹੋ ਜੀ ਸਾਨੂੰ ਬਈ ਗੱਲ ਦੀ ਕੋਈ ਸ਼ਿਕਾਇਤ ਨਹੀਂ ਆਈ ਮੇਰੀ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੇ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ ਦੀ ਤੁਹਾਨੂੰ ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਜੀ ਮੇਰੀਆਂ ਮੰਗਾਂ ਇਹੋ ਸਗੀਆਂ ਸਾਨੂੰ ਖਰਾਬਾ ਮਿਲੇ ਕਿਉਂ ਛੜ ਗਿਆ ਫਸਲਾਂ ਰੁੜਿੰਗਾ ਮੇਰਾ ਨਾ ਨਕਸਨ ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਪੱਚੀਆਂ ਕਿੱਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ ਕਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖਿਓ 에어ਪੋਰਟ ਦੇ ਉੱਤੇ ਕਲਵਿੰਦਰ ਨੇ ਇੱਥੇ ਫੋਨ ਮੈਂ ਤੇ ਆਈ ਚਾ 7 ਵਜੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਵੇਂ ਮਰਗ ਤੇ ਗਈ ਮੈਂ ਮੇਰਾ ਖਾ ਮੈਨੂੰ ਨਹੀਂ ਪਤਾ ਕੀ ਲੱਗ ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ ਨਹੀਂ ਹੈਗੇ ਪਤਾ ਕਿਦਾਂ ਲੱਗਾ ਪਤਾ ਲੱਗਾ ਜਦੋਂ ਮੈਂ ਘਰੇ ਆਈਆਂ ਜਦੋਂ ਇੱਥੇ ਤੁਸੀਂ ਆਏ ਇੱਥੇ ਸ਼ਾਮ ਨੂੰ ਮੈਨੂੰ ਨਹੀਂ ਪਤਾ ਲੱਗਾ ਕਿਹਨਾਂ ਦੱਸਿਆ ਇਹਨੇ ਹਾਂ ਮੈਨੂੰ ਨਹੀਂ ਦੱਸਿਆ ਪਾਲ ਪਾਲ ਸੀ ਮੈਂ ਉੱਥੇ ਚੱਲਦੀ ਮੈਂ ਘਰੇ ਨਹੀਂ ਸੀ ਆਦੀ ਜਿਗਰ ਤੇ ਉਹਨੇ ਕਰਨਾ ਸੀ ਮਾਂ ਆ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਤੈ ਤਾਂ 100 ਰੁਪਏ ਦੇ ਲੈ ਕੇ ਤੇ ਉਹ ਤਰਨੇ ਤੇ ਜਾਂਦੀਆਂ ਦਿਹਾੜੀ ਦੀਆਂ دیਵਾਨੀ ਸੀ ਮੈਂ دیਵਾਨੀ ਦੀ ਹੋ ਗਈਆਂ ਹੈ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲੇ ਦੇ ਵਿੱਚ ਮੈਂ ਜਨਮ ਦਿੱਤਾ ਸਾਕਾ ਕੀਤਾ ਆ ਜਿਹੜਾ ਪ੍ਰਧਾਨ ਮੈਂ ਇਹ ਵੀ ਇੱਕ ਪਾਸੇ ਤੇ ਜਾ ਪਹੂਈ ਤੇ ਇੱਕ ਪਾਸੇ ਤੇ ਜਾ ਹੀ ਦੰਦ ਤੇ ਇੱਥੇ ਜਆ ਪਾਣੀ ਕੇ ਰਿਕੇਰ ਮੇਰੇ ਫਿਰਦਾ ਸੀ ਤੇ ਕਾ ਕਰਨੇ ਦੇ ਵਿੱਚ ਮੇਰੀ ਬੇਟੀ ਪੜਨ ਸੋਲਿਆ ਜਾਂਦੀ ਰਹੀ ਉਦੋਂ ਕੋਈ ਮੈਨੂੰ ਸ਼ਿਕਾਇਤ ਨਾ ਆਈ ਨਾ ਮੈਨੂੰ ਕੋਈ ਲਾਮਾ ਆਇਆ ਅੱਜ ਜੇ ਉਹਨੂੰ ਕਿਹਾ ਕੁਛ ਤੇ ਫੇਰ ਜੇ ਜਿੰਨਾ ਚਿਰ ਮੈਂ ਅੱਥੀ ਨਹੀਂ ਵੇਂਦੀ ਅੰਚਰ ਮੈਂ ਕੋਈ ਸੱਚ ਨਹੀਂ ਮੰਨਦੀ ਮੈਨੂੰ ਵਕਾਇਆ ਜਾਵੇ ਤੱਪੜ ਵੀ ਮਾਰਿਆ ਵਾ ਤੇ ਕਿੱਦਾਂ ਮਾਰੀ ਦੱਸੋ ਮੈਂ ਉਹ ਉਹ ਗਲਤੀ ਉਹ ਮੈਂ ਪਰ ਜੇ ਨਹੀਂ ਮੇਰੀ ਤੀਨੇ ਕੀਤੀ ਤੇ ਮੈਂ ਅਨੇ ਨਹੀਂ ਕੀਤੀ ਕੁਛ ਕਿਹਾ ਹੋਊਗਾ ਹੋਰੀ ਉਹਦਾ ਇਹੋ ਜੀ ਗੱਲ ਨਹੀਂ ਸੀ ਉਹ ਕਾਲ ਆਉਣ ਵਾਲੀ ਨਹੀਂ ਕਿ ਜਾਨ ਨੇ ਨਹੀਂ ਕਿਹਾ ਉਹਨੇ ਕੁਛ ਪਹਿਲੋ ਕਿਹਾ ਹੋਊਗਾ ਕੰਗੜਾ ਨੇ ਤਾਂ ਲੱਗਦਾ ਕਿ ਕੰਗੜਾ ਨੇ ਉਹਨੂੰ ਅਕਸਾਇਆ ਹੋਊਗਾ ਉਹਨੂੰ ਕੁਝ ਬੋਲਿਆ ਜਿਸ ਤੋਂ ਬਾਅਦ ਗੁੱਸੇ ਜਾ ਕੇ ਉਹ ਆਪਾਂ ਦੀ ਕਹਿ ਦਿੱਤਾ ਏ ਆ ਆਵਾ ਕਦੀ ਕਹਤਾ ਏ 100 ਰੁਪਏ ਤੇ ਜਾਂਦੀਆਂ ਐ ਕਦੀ ਆਂ ਦੀਆਂ ਦੁਪੀਦੀਆਂ ਆ ਅਸੀਂ ਦੁਪੀਦੀਆਂ ਹੋ ਗਈਆਂ ਹੈ ਅਸੀਂ ਦੁਪੀ ਹੱਕ ਲੈਣ ਜਾਂਦੀਆਂ ਸੀ ਅਸੀਂ ਆਪਣੀਆਂ ਜਾਇਦਾਦਾਂ ਪਿੱਛੇ ਜਾਂਨੇ ਹਾਂ ਬੱਚਿਆਂ ਵਾਸਤੇ ਜਾਂਨੇ ਸੀ ਹੈ ਖਾਣ ਪੀਣ ਵਾਸਤੇ ਅਸੀਂ ਬੱਚਿਆਂ ਦੇ ਵੇਖ ਵਾਸਤੇ ਜਾਂਨੇ ਸੀ ਸਾਡਾ ਜੀ ਕਰਦਾ ਰੋੜਾਂ ਦੇ ਉੱਤੇ ਬਹਿਣੋਂ ਭੁੱਖਿਆ ਤਾਂ ਆਂ ਦਾ ਬਹਿਣੋਂ ਜੀ ਕਰਦਾ ਹੈ ਪਾਣੀ ਦੀ ਕੋਟ ਨੂੰ ਮਿਹਤਰਸ ਦੇ ਉੱਥੇ ਪਾ ਆਇਆ ਬੱਦਾਂ ਧੁੱਪੇ ਸੜਦਿਆਂ ਸਾਹੀਂ ਕਿੱਥੇ ਸਾਰੇ ਆ ਸਾਰੇ ਦਿਨ ਉੱਥੇ ਰੋਡਾਂ ਦੇ ਉੱਤੇ ਤੇ ਦੁਪਹਿਰਾਂ ਦੇ ਨੰਗੀ ਪੈਰੀਂ ਕੁੜੀਆਂ ਫਿਰਦੀਆਂ ਰਹਿਣਾਂ ਤੇ ਫੇਰ ਮੇਰੀ ਬੇਟੀ ਦਾ ਕੋਈ ਮੈਂ ਨਹੀਂ ਸੱਚ ਮੰਨਦੀ ਇੰਚਾ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆਹ ਬੇਟੀ ਨੇ ਤਪੜ ਤਪੜ ਮਾਰਿਆ ਤੇ ਉਹ ਉਹ ਦਜਾ ਮੈਂ ਫੇਰ ਮੈਂ ਸੱਚ ਮੰਨਉ ਮੈਂ ਨਹੀਂ ਮੰਨ ਸਕਦੀ ਕੋਈ ਬੇਟੀ ਨਾਲ ਗੱਲਬਾਤ ਹੋਈ ਹੁੰਦੀ ਮੇਰੀ ਨਹੀਂ ਹੋਈ ਮੈਂ ਨਾ ਮਹਾਰਾਜ ਨੂੰ ਮੰਨਣਾ ਕੋਈ ਚੰਚਾ ਦਾਂਗਾ ਮੇਰੀ ਗੱਲ ਨਹੀਂ ਹੋਈ ਜਦੋਂ ਪਹਿਲਾਂ ਮੈਂ ਕੱਟ ਕਰਦੇ ਤਾਂ ਠੀਕ ਨਿਕਾ ਕੇ ਮੈਂ ਕੱਟ ਗੱਲ ਮੇਰੇ ਨਾਲ ਹੁੰਦੀ ਨਹੀਂ ਗੱਲ ਪਿਤਾ ਜੀ ਕਹਿੰਦੇ ਬਿਮਾਰ ਨੇ ਉਹਦੇ ਆਹ ਹਾਲੇ ਹੋ ਗਿਆ ਉਹਨਾਂ ਦੇ ਬਿਮਾਰ ਹੋਣਾ ਟੈਕ ਹੋ ਗਿਆ ਅੰਦਰ ਦਾ ਹੈ ਆਪ ਠਾ ਕੇ ਖਰੀਦਾ ਤੇ ਠਾ ਕੇ ਚਾਹ ਪਾਣੀ ਪਿਆਈਦਾ ਹੁਣ ਜਦੋਂ ਪਤਾ ਲੱਗਾ ਤੇ ਕਿਦਾਂ ਮਹਿਸੂਸ ਕਰਦੇ ਹੋ ਅਹੀਂ ਦੱਸਿਆ ਨਹੀਂ ਉਹ ਕਹਿੰਦੇ ਕਿ ਕਿੱਦਾਂ ਆਏ ਨੇ ਅਸੀਂ ਆਪਾਂ ਵੱਡਾ ਹੀ ਆਪਣੀਆਂ ਕੱਟੇ ਜੀ ਹੋਏ ਜਿਵੇਂ ਬੰਦੀ ਦਾ ਕਰਦੇ ਉਹ ਨਹੀਂ ਦੱਸਿਆ ਅਹੀਂ ਇਹ ਵੀ ਨਹੀਂ ਦੱਸਿਆ ਕੁਲਵਿੰਦਰ ਆ ਗੱਲ ਉਹ ਤੇ ਹੋ ਯੋਜਨਾ ਨਹੀਂ ਹੋਈ ਹੁਣ ਮੈਨੇ ਇਹੀ ਕੋਈ ਗੱਲ ਕੀਤੀ ਉਹਨੂੰ ਪਤਾ ਹੀ ਨਹੀਂ